ਕੀ harjinder singh dhami S G P C ਦੇ ਪ੍ਰਧਾਨ ਬਣੇ ਰਹਿਣਗੇ? ਇਹ ਸਵਾਲ ਕਿਉਂ ਉੱਠਿਆ? ਤੁਹਾਨੂੰ ਦੱਸ ਦਈਏ ਕਿ S G P C ਪ੍ਰਧਾਨ ਐਡਵੋਕੇਟ harjinder singh dhami ਵੱਲੋਂ ਸਤਾਰਾਂ ਫਰਵਰੀ ਨੂੰ ਆਪਣਾ ਅਸਤੀਫਾ ਅੰਤਰਿਮ ਕਮੇਟੀ ਨੂੰ ਦਿੱਤਾ ਸੀ। ਇੱਕੀ ਨੂੰ ਅੰਤਰਿਮ ਕਮੇਟੀ ਦੀ ਇਕੱਤਰਤਾ ਦੇ ਵਿੱਚ ਅਸਤੀਫਾ ਨਾ ਪ੍ਰਵਾਨ ਕਰਦਿਆਂ ਧਾਮੀ ਨੂੰ ਮਨਾਉਣ ਦਾ ਫੈਸਲਾ ਕੀਤਾ ਗਿਆ, ਜਿਸ ਤੋਂ ਬਾਅਦ ਸ਼੍ਰੀ akaltakht sahib ਦੇ ਜਥੇਦਾਰ giani raghbir singh, giani harpreet singh, ਗਿਆਨੀ ਰਣਜੀਤ ਸਿੰਘ ਗੌਹਰ, ਅਕਾਲੀ ਆਗੂ, ਸਿਆਸੀ ਤੇ ਧਾਰਮਿਕ ਆਗੂ ਐਡਵੋਕੇਟ harjinder singh dhami ਨੂੰ ਮੁੜ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀਆਂ ਸੇਵਾਵਾਂ ਨਿਭਾਉਣ ਲਈ ਬੇਨਤੀ ਤੇ ਅਪੀਲ ਕਰ ਚੁੱਕੇ ਨੇ, ਜੋ ਸਿਲਸਿਲਾ ਲਗਾਤਾਰ ਜਾਰੀ ਹੈ। ਧਾਮੀ ਦੇ ਅਸਤੀਫਾ ਦੇਣ ਨਾਲ ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਧਿਕਾਰ ਖੇਤਰ ਵਾਲਾ ਕੰਮਕਾਜ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਅਕਾਲੀ ਦਲ ਸੰਬੰਧੀ ਬਣਾਈ ਸੱਤ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ ਤੇ ਕੰਮਕਾਜ ਪੂਰਨ ਤੌਰ ਤੇ ਰੁਕਿਆ ਹੋਇਆ ਹੈ, ਕਿਉਂਕਿ ਧਾਮੀ ਨੇ ਅਸਤੀਫੇ ਦੇ ਨਾਲ ਜਥੇਦਾਰ ਨੂੰ ਸੱਤ ਮੈਂਬਰੀ ਕਮੇਟੀ ਦੀਆਂ ਸੇਵਾਵਾਂ ਵੀ ਨਾ ਕਰਨ ਬਾਰੇ ਪੱਤਰ ਲਿਖ ਦਿੱਤਾ ਸੀ, ਜਿਸ ਤੋਂ ਬਾਅਦ ਕਮੇਟੀ ਦਾ ਇੱਕ ਹੋਰ ਮੈਂਬਰ ਪ੍ਰੋਫੈਸਰ ਕਿਰਪਾਲ ਸਿੰਘ ਬਡਨੂਗਰ ਵੀ ਜਥੇਦਾਰ ਨੂੰ ਕਮੇਟੀ ਵਿੱਚ ਸੇਵਾਵਾਂ ਨਾ ਨਿਭਾਉਣ ਸੰਬੰਧੀ ਆਪਣਾ ਪੱਤਰ ਭੇਜ ਚੁੱਕਿਆ ਹੈ, ਜਿਸ ਤੋਂ ਬਾਅਦ ਕਮੇਟੀ ਦੇ ਬਾਕੀ ਪੰਜ ਮੈਂਬਰਾਂ ਨੇ ਜਥੇਦਾਰ ਨੂੰ ਕਮੇਟੀ ਦੀ ਹੁਣ ਤੱਕ ਦੀ ਰਿਪੋਰਟ ਵੀ ਸੌਂਪ ਦਿੱਤੀ ਹੈ, ਜਿਸ ਵਿੱਚ ਅਕਾਲੀ ਦਲ ਵੱਲੋਂ ਸਹਿਯੋਗ ਨਾ ਮਿਲਣ ਦੀ ਗੱਲ ਕਹੀ ਗਈ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬੰਦ ਕਰਕੇ ਅਠਾਈ ਫਰਵਰੀ ਤੱਕ ਫਾਰਮ ਜਮ੍ਹਾਂ ਕਰਵਾਉਣ ਦਾ ਸਮਾਂ ਰੱਖਿਆ ਗਿਆ ਹੈ, ਜਿਸ ਤੋਂ ਬਾਅਦ ਪਾਰਟੀ ਦੇ ਡੈਲੀਗੇਟ ਤੇ ਅਹੁਦੇਦਾਰਾਂ ਦੀ ਚੋਣ ਪ੍ਰਕਿਰਿਆ ਮਾਰਚ ਮਹੀਨੇ ਦੀ ਸ਼ੁਰੂਆਤੀ ਦਿਨਾਂ ਵਿੱਚ ਮੁਕੰਮਲ ਹੋਏਗੀ। ਧਾਮੀ ਦੀ ਵਾਪਸੀ ਸੰਬੰਧੀ ਹੁੰਦੀ ਦੇਰੀ ਨੂੰ ਵੇਖਦਿਆਂ ਆਉਣ ਵਾਲੇ ਸਮੇਂ ਵਿੱਚ ਅੰਤਰਿਮ ਕਮੇਟੀ ਦੀ ਇਕੱਤਰਤਾ ਸੱਦ ਕੇ ਕੰਮ ਚਲਾਉਣ ਲਈ ਕਿਸੇ ਅੰਤਰਿਮ ਮੈਂਬਰ ਨੂੰ ਅਧਿਕਾਰ ਦਿੱਤੇ ਜਾਣਗੇ ਅਤੇ ਰੂਟੀਨ ਵਿੱਚ ਹੋਣ ਵਾਲੀ ਇਕੱਤਰਤਾ ਵਿੱਚ ਧਾਮੀ ਦਾ ਅਸਤੀਫਾ ਅਪਰਵਾਨ ਕਰਕੇ ਮੁੜ ਪ੍ਰਧਾਨ ਦੀਆਂ ਸੇਵਾਵਾਂ ਜਾਰੀ ਰੱਖਣ ਲਈ ਮਤਾ ਕੀਤਾ ਜਾਏਗਾ। ਇੱਥੇ ਇਹ ਵੀ ਦੱਸ ਦਈਏ ਕਿ ਧਾਮੀ ਨੇ ਜਥੇਦਾਰ giani raghbir singh ਦੀ ਪੋਸਟ ਨੂੰ ਆਧਾਰ ਬਣਾ ਕੇ ਅਸਤੀਫਾ ਦਿੱਤਾ ਸੀ, ਜਦੋਂ ਕਿ ਜਥੇਦਾਰ ਨੇ ਧਾਮੀ ਨੂੰ ਨੈਤਿਕਤਾ ਦੇ ਆਧਾਰ ਉੱਤੇ ਮੁੜ ਆਪਣੀਆਂ ਸੇਵਾਵਾਂ ਜਾਰੀ ਰੱਖਣ ਦੀ ਅਪੀਲ ਕੀਤੀ ਹੈ। ਜਥੇਦਾਰ ਦਾ ਹੋਇਆ ਹੁਕਮ ਵੀ ਐਡਵੋਕੇਟ ਧਾਮੀ ਨਹੀਂ ਮੋੜ ਸਕਦੇ ਅਤੇ ਸੇਵਾਵਾਂ ਮੁੜ ਜਾਰੀ ਰੱਖਣੀਆਂ ਲਗਭਗ ਤੈਅ ਨੇ। ਤੁਹਾਨੂੰ ਦੱਸ ਦਈਏ ਕਿ harjinder singh dhami ਦਾ ਜਿਹੜਾ ਅਸਤੀਫਾ ਹੈ ਉਹ ਨਾ ਤਾਂ ਪ੍ਰਵਾਨ ਕੀਤਾ ਗਿਆ ਤੇ ਨਾ ਹੀ ਉਸ ਨੂੰ ਅਪਰਵਾਨ ਕੀਤਾ ਗਿਆ, ਬਲਕਿ ਹੁਣ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ ਕਿ ਧਾਮੀ ਨੂੰ ਸਾਰੇ ਮਨਾਉਣ ਵਾਸਤੇ ਜਿਹੜੇ ਪਹੁੰਚੇ ਸੀਗੇ, ਉਸ ਤੋਂ ਬਾਅਦ ਉਹ ਕਿਤੇ ਨਾ ਕਿਤੇ ਅੰਦਰ ਖਾਤੇ ਫੈਸਲਾ ਲੈ ਚੁੱਕੇ ਨੇ ਕਿ ਉਹ ਆਪਣੀਆਂ ਸੇਵਾਵਾਂ ਜਾਰੀ ਰੱਖਣਗੇ, ਕਿਉਂਕਿ akaltakht ਸਿੱਖਾਂ ਵਾਸਤੇ ਸਰਮੌਰ ਸੰਸਥਾ ਹੈ, ਜਿਸ ਦਾ ਹੁਕਮ ਜਿਹੜਾ ਹਰ ਸਿੱਖ ਨੂੰ ਮੰਨਣਾ ਪੈਂਦਾ ਹੈ। ਜੇਕਰ akaltakht sahib ਦੇ ਜਥੇਦਾਰ giani raghbir singh ਵੀ ਅਪੀਲ ਕਰ ਚੁੱਕੇ ਨੇ S G P C ਪ੍ਰਧਾਨ ਨੂੰ ਕਿ ਉਹ ਆਪਣੀਆਂ ਸੇਵਾਵਾਂ ਜਾਰੀ ਰੱਖਣ, ਤਾਂ ਕਿਤੇ ਨਾ ਕਿਤੇ harjinder singh dhami ਦੇ ਉੱਤੇ ਮੁੜ ਵਿਚਾਰ ਕਰ ਕਰ ਚੁੱਕੇ ਨੇ ਜਾਂ ਕਰ ਸਕਦੇ ਨੇ ਕਿ ਉਹ ਮੁੜ ਤੋਂ ਪ੍ਰਧਾਨ ਬਣੇ ਰਹਿਣਗੇ। ਦਰਸ਼ਕਾਂ ਨੂੰ ਦੱਸ ਦਈਏ ਕਿ S G P C ਦਾ ਪ੍ਰਧਾਨ ਹੈ ਜਿਹੜਾ ਉਹ ਨਵੰਬਰ ਮਹੀਨੇ ਦੇ ਕਰੀਬ ਉਹਦੇ ਵਾਸਤੇ ਚੋਣ ਹੁੰਦੀ ਹੈ ਤੇ ਹਰ ਸਾਲ ਜਿਹੜੇ SGPC ਦੇ ਮੈਂਬਰ ਨੇ ਉਹ ਵੋਟਾਂ ਪਾ ਕੇ SGPC ਦਾ ਪ੍ਰਧਾਨ ਚੁਣਦੇ ਨੇ। ਪਿਛਲੇ ਸਮੇਂ ਜਦੋਂ SGPC ਦਾ ਪ੍ਰਧਾਨ ਬਣਿਆ ਸੀ ਤਾਂ bibi jagir kaur ਵੀ ਚੋਣ ਮੈਦਾਨ ਵਿੱਚ ਸੀਗੇ, ਜਿਨ੍ਹਾਂ ਨੂੰ ਬਹੁਤ ਘੱਟ ਵੋਟਾਂ ਪਈਆਂ ਤੇ harjinder singh dhami ਨੇ ਉਹਨਾਂ ਨੂੰ ਪਛਾੜ ਕੇ ਮੁੜ ਤੋਂ SGPC ਦੇ ਪ੍ਰਧਾਨ ਬਣੇ ਸੀ। ਤੀਜੀ ਵਾਰ ਉਹ ਪ੍ਰਧਾਨ ਚੁਣੇ ਗਏ ਸੀ, ਜਿਸ ਤੋਂ ਬਾਅਦ ਕਹਿ ਲਈਏ ਕਿ ਹੁਣ ਅਸਤੀਫਾ ਦਿੱਤਾ ਗਿਆ ਤੇ ਇੱਕ ਵਿਵਾਦ ਵੀ ਪੈਦਾ ਹੁੰਦਾ ਹੈ। bibi jagir kaur ਦੇ ਬਾਰੇ ਇੱਕ ਕਿਸੇ ਨਾਲ ਗੱਲਬਾਤ ਕਰਦਿਆਂ harjinder singh dhami ਨੇ ਅਪਸ਼ਬਦ ਬੋਲੇ ਅਤੇ ਉਸ ਤੋਂ ਬਾਅਦ ਵੀ ਧਾਮੀ ਦੇ ਅਸਤੀਫੇ ਦੀ ਮੰਗ ਉੱਠੀ ਸੀ। ਜਿਹੜੀਆਂ ਬੀਬੀਆਂ ਨੇ SGPC ਦੇ ਵਿੱਚ ਮੈਂਬਰ, ਉਹਨਾਂ ਨੇ ਜਾ ਕੇ akaltakht sahib ਨੂੰ ਮੰਗ ਪੱਤਰ ਦਿੱਤਾ ਕਿ harjinder singh dhami ਤੋਂ ਅਸਤੀਫਾ ਲਿਆ ਜਾਵੇ, ਕਿਉਂਕਿ ਉਹਨਾਂ ਨੇ ਇੱਕ ਔਰਤ ਪ੍ਰਤੀ ਇੰਨੀ ਭੱਦੀ ਸ਼ਬਦਾਵਲੀ ਬੋਲੀ ਹੈ, ਜੋ ਕਿ ਇੱਕ ਗੁਰਦੁਆਰਿਆਂ ਦੀ ਉੱਚੀ ਸੰਸਥਾ ਦੇ ਪ੍ਰਧਾਨ ਨੇ। ਤਾਂ ਦੂਜੇ ਪਾਸੇ ਕਹਿ ਲਈਏ ਕਿ ਜਿਹੜਾ ਅਸਤੀਫਾ ਦਿੱਤਾ ਗਿਆ ਸੀ ਫਿਰ ਉਹ ਵੀ ਪ੍ਰਵਾਨ ਨਹੀਂ ਕੀਤਾ ਜਾ ਰਿਹਾ, ਤਾਂ ਹੁਣ ਮੁੜ ਤੋਂ harjinder singh dhami ਆਪਣੀਆਂ ਸੇਵਾਵਾਂ ਚਾਲੂ ਰੱਖ ਸਕਦੇ ਨੇ, ਇਹ ਸੰਭਾਵਨਾ ਜਤਾਈ ਜਾ ਰਹੀ ਹੈ। ਦਿਓ ਇਜਾਜ਼ਤ, ਧੰਨਵਾਦ।